ਜਿਉਂਦੀ ਗਾਂ ਹੀ ਕੋਈ ਸਿੱਟ ਗਿਆ ਹੱਡਾ ਰੋੜੀ ਦੇ ਵਿੱਚ, ਗਊਸ਼ਾਲਾ ਦੇ ਸੇਵਾਦਾਰਾਂ ਨੇ ਕੀਤਾ ਰੈਸਕਿਊ। ਸਹਾਰਾ ਗਊਸ਼ਾਲਾ ਦੇ ਸੇਵਾਦਾਰਾਂ ਨੂੰ ਜਦ ਪਤਾ ਲੱਗਿਆ ਕਿ ਹੱਡਾ ਰੋੜੀ ਦੇ ਵਿੱਚ ਜਿਉਂਦੀ ਗਾਂ ਪਈ ਹੈ, ਤਾਂ ਉਹਨਾਂ ਨੇ ਉੱਥੇ ਪਹੁੰਚ ਕੇ ਗਾਂ ਨੂੰ ਰੈਸਕਿਊ ਕੀਤਾ ਤੇ ਗਊਸ਼ਾਲਾ ਵਿੱਚ ਪਹੁੰਚਾ ਕੇ ਇਲਾਜ ਸ਼ੁਰੂ ਕੀਤਾ। ਉਹਨਾਂ ਦੱਸਿਆ ਕਿ ਅਸੀਂ ਤਾਂ ਦੂਰੋਂ ਦੂਰੋਂ ਜਿੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਕਿਸੇ ਗਊ ਨੂੰ ਇਲਾਜ ਦੀ ਜ਼ਰੂਰਤ ਹੈ ਜਾਂ ਜ਼ਖਮੀ ਹੈ, ਤਾਂ ਅਸੀਂ ਉਸ ਨੂੰ ਗਊਸ਼ਾਲਾ ਦੇ ਵਿੱਚ ਲਿਆ ਕੇ ਉਸ ਦਾ ਇਲਾਜ ਸ਼ੁਰੂ ਕਰਦੇ ਹਾਂ। ਉਹਨਾਂ ਦੱਸਿਆ ਕਿ ਜੇਕਰ ਕੋਈ ਵਿਅਕਤੀ ਜਾਂ ਬਜ਼ੁਰਗ ਆਪਣੇ ਘਰ ਦੇ ਵਿੱਚ ਬਿਮਾਰ ਹੋ ਜਾਂਦਾ ਹੈ, ਤਾਂ ਆਪਾਂ ਉਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਤਾਂ ਸੁੱਟ ਕੇ ਨਹੀਂ ਆਉਂਦੇ।
ਘਰ ਦਾ ਜੀ ਕੋਈ ਬਿਮਾਰ ਹੋ ਜਾਏ, ਕੋਈ ਬਿਰਧ ਆ ਜਾਂ ਕੋਈ ਵੀ ਆ, ਉਹਨੂੰ ਆਪਾਂ ਜਿਉਂਦੇ ਨੂੰ ਚਿਖਾ ਤੇ ਪਾ ਦਿਆਂਗੇ? ਗੱਲ ਸੁਣੋ, ਪਾ ਸਕਦੇ ਆ? ਸ਼ਮਸ਼ਾਨ ਘਾਟ 'ਚ ਆਪਾਂ ਜਿਉਂਦੇ ਨੂੰ ਦੱਸੋ, ਇਹ ਇਹਨਾਂ ਦਾ ਗੱਲ ਸੁਣ, ਸ਼ਮਸ਼ਾਨ ਘਾਟ ਹੀ ਆ। ਗੱਲ ਸੁਣੋ, ਜਿਉਂਦੀ ਨੂੰ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਵੇਖੋ ਤੁਸੀਂ ਹੱਡਾ ਰੋੜੀ 'ਚ ਲਿਆਂਦਾ।
ਤਾਂ ਇਹ ਬੜੀ ਮੰਦਭਾਗੀ ਘਟਨਾ ਹੈ ਕਿ ਜ਼ਖਮੀ ਗਊ ਨੂੰ ਜਿਉਂਦੀ ਨੂੰ ਹੱਡਾ ਰੋੜੀ ਦੇ ਵਿੱਚ ਸੁੱਟਿਆ ਗਿਆ। ਕੀ ਕੁਝ ਕਿਹਾ ਸੀ ਸੇਵਾਦਾਰਾਂ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਇਹ ਤਾਂ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਬਾਈ ਜੀ। ਇਹ ਤਾਂ ਸਾਡੇ ਮੂੰਹ ਤੇ ਚਪੇੜਾ ਵੱਜਾ ਜੀ। ਇੱਕ ਅਸੀਂ ਸੇਵਾ ਕਰਦੇ ਹਾਂ ਗਊਆਂ ਦੀ। ਅਸੀਂ 40 45 ਕਿਲੋਮੀਟਰ ਤੋਂ ਲੈ ਕੇ 70 ਤੱਕਰ ਵੀ ਚੱਕ ਕੇ ਲਿਆਉਣੇ ਆ, ਰੋਡਾਂ ਤੋਂ ਲਿਆਉਣੇ ਆ, ਜਿੱਥੇ ਵੀ ਕੋਈ ਹੁੰਦਾ ਹੈ।
ਠੀਕ ਹੈ ਜੀ।
ਤੇ ਹੁਣ ਸਾਨੂੰ ਜਵਾਬ ਨਹੀਂ ਕੋਈ ਕਿਸੇ ਗੱਲ ਦਾ ਵੀ ਅਸੀਂ ਦੇ ਸਕਦੇ ਵੀ ਸਾਡੇ ਪਿੰਡ ਦੀ ਏਡੀ ਵੱਡੀ ਮਧੀਰ ਪਿੰਡ ਦੀ ਘਟਨਾ ਜੀ ਇਹ। ਗੱਲ ਸੁਣੋ, ਜਿਉਂਦੀ ਗਊ ਨੂੰ ਗੱਲ ਸੁਣੋ ਵੀ ਹੱਡਾ ਰੋੜੀ ਦੇ ਵਿੱਚ ਸੱਟ ਗਏ। ਗੱਲ ਸੁਣੋ, ਬਾਕੀ ਮਸ਼ੀਨ ਵੀ ਦੇਈ ਰੱਖੀ ਆ ਅਸੀਂ ਇਹਨਾਂ ਨੂੰ।
ਤੇ
ਹੁਣ ਸਾਨੂੰ ਪਤਾ ਲੱਗ ਗਿਆ ਜੀ ਕਿਹਨੇ ਉਹ ਕਰਿਆ। ਗੱਲ ਸੁਣੋ, ਗਊਸ਼ਾਲਾ ਹੀ ਆ, ਸਹਾਰਾ ਗਊਸ਼ਾਲਾ ਬਣਾਈ ਹੈ। ਬੇਸਹਾਰਾ ਗਊਆਂ ਨੂੰ ਸਾਰੀਆਂ ਨੂੰ ਅਸੀਂ ਚੱਕ ਕੇ ਲਿਆਉਣੇ ਆ। ਬਠਿੰਡੇ ਤੱਕ ਅਸੀਂ ਇਲਾਜ ਵੀ ਕਰਾ ਕੇ ਲਿਆਉਣੇ, ਜੋ ਵੀ ਕੀੜੇ ਪਏ ਆ, ਲੱਤਾਂ ਬਾਹਾਂ ਟੁੱਟੀਆਂ, ਐਕਸੀਡੈਂਟ ਕੋਈ ਵੀ ਹੁੰਦਾ, ਅਸੀਂ ਚੱਕ ਕੇ ਲਿਆਉਣੇ ਆ ਉਹ।
ਹੂੰ।
ਅਸੀਂ ਤਾਂ ਬੇਨਤੀ ਕਰਦੇ ਆ ਹੱਥ ਬੰਨ੍ਹ ਕੇ, ਇਹੀ ਕਰ ਸਕਦੇ ਆ ਵੀ ਇਹਦਾ ਸਾਨੂੰ ਸਹਿਯੋਗ ਦਿਓ ਸਮਾਂ ਦੀ, ਸਾਨੂੰ ਦੱਸੋ ਤੁਸੀਂ ਜੇ ਇਹ ਜੀ ਕੋਈ ਗੱਲਬਾਤ ਹੈਗੀ ਆ, ਅਸੀਂ ਚੱਕ ਕੇ ਲਿਆਵਾਂਗੇ ਉਹਨੂੰ, ਉਹਦਾ ਇਲਾਜ ਕਰਾਵਾਂਗੇ। ਜਦੋਂ ਅਸੀਂ ਬਾਹਰੋਂ ਲਿਆ ਕੇ ਉਹ ਕਰ ਸਕਦੇ ਤੇ ਪਿੰਡ ਦੀਆਂ ਗਊਆਂ ਦਾ ਅਸੀਂ ਕਿਉਂ ਨਹੀਂ ਕਰਾਉਂਦੇ ਜੀ? ਮਸ਼ੀਨ ਵੀ ਦੇਈ ਰੱਖੀ ਆ। ਗੱਲ ਸੁਣੋ, ਗਊਸ਼ਾਲਾ 'ਚ ਇਹਦਾ ਇਲਾਜ ਕਰਾਵਾਂਗੇ ਜਿੰਨਾ ਹੋ ਸਕਿਆ।
ਤੇ
ਜੇ ਠੀਕ ਹੋ ਗਈ, ਮੈਂ ਇਹ ਤਾਂ ਕਰਮਾਂ ਦੀ ਗੱਲ ਆਈ ਹੈ ਤੇ ਅਸੀਂ ਤਾਂ ਆਪਦਾ ਯਤਨ ਕਰਾਂਗੇ ਪੂਰਾ ਜਿੰਨਾ ਵੀ ਹੋ ਸਕਿਆ।
ਠੀਕ। ਠੀਕ ਠੀਕ। ਠੀਕ।
ਕਰਦੇ ਹੀ ਆ। ਗੱਲ ਸੁਣੋ, 50-50 ਹਜ਼ਾਰ ਦੀ ਮੈਡੀਕਲ ਤੋਂ ਦਵਾਈਆਂ ਆਉਂਦੀਆਂ। ਸੇਵਾ ਅਸੀਂ ਆ ਹੁਣ 12 ਵਜੇ ਤਾਂ ਸੇਵਾ ਪਿੰਡ ਦੇ ਵਿੱਚੋਂ ਗਊਆਂ ਦੀ ਇਕੱਠੀ ਕਰਕੇ ਨਾ ਰੋਟੀਆਂ ਤੇ ਦਾਣਾ ਦੂਣਾ ਅਸੀਂ ਕਰਦੇ ਆ ਇਕੱਠਾ। ਗੱਲ ਸੁਣੋ, ਤੇ ਹਜੇ ਮੈਂ ਜਾ ਕੇ ਪਾਣੀ ਨਹੀਂ ਪੀਤਾ ਸੀ ਤੇ ਇਧਰੋਂ ਫੋਨ ਆ ਗਿਆ, ਭਾਈ ਆਹ ਕਾਰਨਾਮਾ ਹੋ ਗਿਆ।
ਹੂੰ। ਜਾਂਦਾ।
ਕੁੱਤੇ ਹੁਣ ਆਹ ਕੁਦਰਤੀ ਆ ਬਾਈ, ਆ ਹੱਡਾ ਰੋੜੀ ਵਾਲੇ ਨਹੀਂ ਆ ਜਿਹੜੇ ਲਿਆਉਂਦੇ ਆ ਚੱਕ ਕੇ ਮੁਰਦ ਘਾਟ ਵਾਲੇ, ਇਹਨਾਂ ਦੇ ਨੰਬਰ ਹੈਗੇ ਆ ਸਾਡੇ ਕੋਲੇ ਵੀ, ਇਹਨਾਂ ਕੋਲੇ ਵੀ ਆ।
ਕੁੱਤੇ ਖਾ ਜਾਂਦੇ ਆ।
ਠੀਕ ਹੈ।
ਇਹਨਾਂ ਨੇ ਸਾਨੂੰ ਸੂਚਨਾ ਕੀਤੀ ਵੀ ਆਹ ਗੱਲ ਬਣ ਗਈ ਭਾਈ, ਫਿਰ ਨਾਲ ਦੀ ਨਾਲ ਭੱਜੇ ਸਾਰੇ ਸੇਵਾਦਾਰ ਵੀ ਆਪਾਂ ਨੂੰ ਸੰਭਾਲ ਗਏ।
ਠੀਕ ਹੈ।
ਹਜੇ ਤਾਂ ਇਹ ਆ ਗਏ, ਚਲੋ ਧੰਨਵਾਦ ਇਹਨਾਂ ਦਾ, ਇਹਨਾਂ ਨੇ ਸਾਨੂੰ ਦੱਸਤਾ। ਜੇ ਕੁੱਤੇ ਲੱਗ ਜਾਂਦੇ ਦੇਖੋ ਵੀ ਕਿੱਡੀ ਭੈੜੀ ਗੱਲ ਸੀਗੀ ਜੀ।
ਹੂੰ।
ਆਹ ਤਾਂ ਪਾਪ ਸਾਰੀ ਉਮਰ ਹੀ ਨਹੀਂ ਲੈਣਾ ਯਾਰ, ਮੈਨੂੰ ਤਾਂ ਲੱਗਦਾ ਜੀ।
ਹਜੇ ਇਹ ਨਹੀਂ ਨੁਕਸਾਨ ਹੋਇਆ। ਗੱਲ ਸੁਣੋ, ਬਾ ਬੇਨਤੀ ਆ, ਅੱਗੇ ਤੋਂ ਕੋਈ ਇਹ ਜਾਂ ਜੇ ਸਾਨੂੰ ਦੱਸੋ ਜੇ ਕਿਸੇ ਕਿਸਮ ਦੀ ਕੋਈ ਕਿਸੇ ਦਾ ਬਿਮਾਰ ਆ ਜਾਂ ਕਿਵੇਂ ਵੀ ਨੇ, ਸਾਨੂੰ ਦੱਸ ਦਿਓ ਭਾਈ, ਨਾਲ ਇਲਾਜ ਨਹੀਂ ਕਰਾਇਆ ਜਾਂਦਾ ਸਾਡੇ ਕੋਲ, ਅਸੀਂ ਲਿਆਵਾਂਗੇ। ਗੱਲ ਸੁਣੋ, ਵੈਸੇ ਤਾਂ ਕਰਾਉਣਾ ਚਾਹੀਦਾ। ਗੱਲ ਸੁਣੋ, ਦੁੱਧ ਪੀਂਦੇ ਆਪਾਂ ਉਹਨਾਂ ਨੂੰ ਸਾਂਭਦੇ ਆ, ਜਦੋਂ ਕੋਈ ਉਹ ਹੋ ਜਾਂਦਾ। ਹੁਣ ਮੰਨ ਲਓ ਗੱਲ ਸੁਣ ਵੀ ਉਹ ਕਹਿੰਦੇ ਵੀ ਐਂ ਕਰਕੇ ਬਿਮਾਰ ਸੀ, ਵੀ ਹੁਣ ਘਰ ਦਾ ਜੀ ਕੋਈ ਬਿਮਾਰ ਹੋ ਜਾਏ, ਕੋਈ ਬਿਰਧ ਆ ਜਾਂ ਕੋਈ ਵੀ ਆ, ਉਹਨੂੰ ਆਪਾਂ ਜਿਉਂਦੇ ਨੂੰ ਚਿਖਾ ਤੇ ਪਾ ਦਿਆਂਗੇ? ਗੱਲ ਸੁਣੋ, ਪਾ ਸਕਦੇ ਆ? ਸ਼ਮਸ਼ਾਨ ਘਾਟ 'ਚ ਆਪਾਂ ਜਿਉਂਦੇ ਨੂੰ ਦੱਸੋ, ਇਹ ਇਹਨਾਂ ਦਾ ਗੱਲ ਸੁਣ ਸ਼ਮਸ਼ਾਨ ਘਾਟ ਹੀ ਆ। ਗੱਲ ਸੁਣੋ, ਜਿਉਂਦੀ ਨੂੰ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਵੇਖੋ ਤੁਸੀਂ ਹੱਡਾ ਰੋੜੀ 'ਚ ਲਿਆਂਦਾ ਇਹਨਾਂ ਨੇ। ਕਿੱਡੀ ਭੈੜੀ ਗੱਲ ਆ। ਗੱਲ ਸੁਣੋ, ਸੋਚਣਾ ਚਾਹੀਦਾ ਦਿਮਾਗ ਨਾਲ ਵੀ ਇਹਨੂੰ ਗੱਲ ਸੁਣੋ ਕੁੱਤਿਆਂ ਨੇ ਚੂੰਡ ਚੂੰਡ ਕੇ ਜਿਉਂਦੀ ਨੂੰ ਖਾਣਾ ਸੀਗਾ। ਤੇ ਤੁਸੀਂ ਵੇਖ ਲਓ ਆਪਣਾ ਸੀਤ ਝਰਨਾਹਟ ਨਿਕਲਦਾ ਸਰੀਰ ਦੇ ਵਿੱਚੋਂ। ਗੱਲ ਸੁਣੋ ਵੀ ਕੀ ਹਾਲ ਹੋਣਾ ਸੀ, ਕਿੰਨੀ ਔਖੀ ਇਹਦੀ ਜਾਨ ਨਿਕਲਣੀ ਸੀ। ਗੱਲ ਸੁਣੋ, ਸੋਚੋ ਦਿਮਾਗ ਨਾਲ, ਕੋਈ ਵੀ ਬੰਦਾ ਸੋਚ ਕੇ ਦੇਖੋ ਇਸ ਗੱਲ ਨੂੰ। ਤੋਂ ਬੇਨਤੀ ਹੈ ਗੱਲ ਸੁਣੋ ਜੀ, ਇਹ ਜੀ ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਆ। ਸਾਰੇ ਮੁੰਡਿਆਂ ਦੇ ਨੰਬਰ ਖੁੱਲੇ ਹੁੰਦੇ ਆ। ਕੋਈ ਸਿਆਲਾਂ ਧੁੰਦਾਂ ਦੇ ਵਿੱਚ ਭਲਾਈਆਂ ਨੇ ਤੋਂ ਗੱਲ ਸੁਣ ਢੱਟਾ ਚੱਕ ਕੇ ਲਿਆਂਦਾ ਐਕਸੀਡੈਂਟ ਵਾਲਾ ਜਮਾਂ ਧੁੰਦ ਦੇ ਵਿੱਚੋਂ ਹੀ। ਸਾਰੇ ਗੱਲ ਸੁਣੋ ਵੀ ਸਹਿਯੋਗ ਦਿਓ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।